ਪ੍ਰਸ਼ਾਸਨ ਨਾਲ ਸ- ਅੰਦਰ ਬੈਠੇ ਨੇ ਬਿੱਟੂ ਭਾਜੀ ਬੈਠੇ ਨੇ ਸ਼ਹਿਰੀ ਬੈਠਾ ਹੈ। ਅੰਦਰ ਲੱਗੇ ਹੋਏ ਨੇ ਸਾਰੇ ਆਪਣੀ ਕਾਰਵਾਈ ਕਰਨ। ਹੁਣੇ 10 ਮਿੰਟ ਪਤਾ ਲੱਗ ਜਾਂਦਾ ਐਫ ਆਰ ਆਈ ਦਰਜ ਹੋਏਗੀ। ਤੇ ਉਹਨੇ ਨਹੀਂ ਹੋਏਗੀ ਤੇ ਫਿਰ ਇਹ ਸਾਰੇ ਵੀਰ ਇੱਕ ਵਾਰੀ ਸਾਰੇ ਪਹੁੰਚੇ ਹੋਏ ਨੇ ਗੁਰੂ ਮਹਾਰਾਜ ਨੂੰ ਪਿਆਰ ਕਰਨ ਵਾਲੇ। ਜੇ ਨਹੀਂ ਕਰਨਗੇ ਫਿਰ ਦੂਜੇ ਪਾਸੇ ਜਦ ਪੁਲਿਸ ਪ੍ਰਸ਼ਾਸਨ ਤੁਹਾਡੇ ਨਾਲ ਕੋਆਪਰੇਟ ਕਰ ਰਿਹਾ ਤੇ ਫਿਰ ਕੋਈ ਲੋੜ ਹੀ ਨਹੀਂ ਬ- ਲੱਗੇ ਹੋਏ ਨੇ ਹੁਣੇ 10 ਮਿੰਟ ਚ ਕਰਨਗੇ ਉਹਦੇ ਤੇ ਪਰਚਾ ਦਰਜ।
ਠੀਕ।
ਨਹੀਂ ਪਰ ਜਿਨ੍ਹਾਂ ਦੇ ਵੱਲੋਂ ਬੋਰਡ ਨੂੰ ਜਿਹੜਾ ਕਿ ਨੁਕਸਾਨ ਪਹੁੰਚਾਇਆ ਗਿਆ ਉਹਨਾਂ ਨੂੰ ਇਹ ਨਹੀਂ ਪਤਾ ਸੀ ਕਿ ਗੁਰੂ ਮਹਾਰਾਜ ਦੇ ਬਾਰੇ ਲਿਖਿਆ ਗਿਆ ਨਗਰ ਕੀਰਤਨ ਬਾਰੇ ਲਿਖਿਆ ਗਿਆ ਤੇ ਅਸੀਂ ਇਸ ਇਸ ਨੂੰ ਨਾ ਹਟਾਇਆ ਜਾਵੇ।
ਯਾਰ ਮੇਰੀ ਗੱਲ ਇਹ ਆ, ਹਰ ਧਰਮ 'ਚ ਨਾ ਸਾਈਕੋਮੈਨ ਹੁੰਦੇ ਹੀ ਨੇ।
ਹੂੰ
ਹਰ ਧਰਮ 'ਚ ਹੁੰਦੇ ਨੇ ਹਰ ਮਜ਼ਹਬ ਜਿਨ੍ਹਾਂ ਨੂੰ ਇਹ ਚੀਜ਼ਾਂ ਬਾਰੇ ਕੁਝ ਨਹੀਂ
ਹੂੰ
ਲੇਕਿਨ ਅਕਸਰ ਹੀ
ਪਤਾ ਹੁੰਦਾ।
ਹੂੰ
ਨਗਰ ਕੀਰਤਨ ਦੌਰਾਨ ਇਹੋ ਜਿਹਾ ਮਾਮਲਾ ਕਿਉਂ ਆਉਂਦਾ?
ਯਾਰ ਇਹ ਤੇ ਕਹਿ ਸਕਦੇ ਹਾਂ ਕਿ ਕਿਸੇ ਕੋ ਕਿਸੇ ਚੀਜ਼ ਦੀ ਨਹੀਂ ਦੇਖੀ ਜਾਂਦੀ ਕਿ ਹਾਂ ਵੀ ਇਹ ਕਿਉਂ ਵੱਧ ਚੜ ਕੇ ਵੈਸੇ ਤੇ ਯਾਰ ਇਦਾਂ ਦੀ ਕੋਈ ਗੱਲ ਨਹੀਂ ਮੈਂ ਮੇਰੀ ਨੌਲੇਜ ਤਾਂ ਪਹਿਲੀ ਵਾਰੀ ਆਈ ਇਹ ਚੀਜ਼ ਵੈਸੇ ਬੋਰਡ ਕਿਉਂ ਕੋਈ ਪਾੜੇਗਾ?
ਹੂੰ ਹੂੰ ਹੂੰ
ਜੇ ਉਹਨੇ ਪਾੜਿਆ ਗਲਤ ਕੀਤਾ ਤੇ ਉਹ ਪ੍ਰਸ਼ਾਸਨ ਉਹਨਾਂ ਦੀ ਕਾਰਵਾਈ ਕਰ ਰਿਹਾ ਉਹਨਾਂ ਤੇ ਪੂਰੀ ਜੇ ਪ੍ਰਸ਼ਾਸਨ ਨਹੀਂ
ਹੂੰ ਹੂੰ
ਕੋਈ ਠੇਕੇਦਾਰ ਦਾ ਵੀ ਨਾਮ ਆ ਰਿਹਾ ਕਿਸੇ ਨੇ ਕਿਹਾ ਕਿ ਬੋਰਡ ਫਾਰਮ ਵਾਸਤੇ ਜਿੱਦਾਂ ਦੇ ਲੋਕ ਕਹਿ ਰਹੇ ਨੇ।
ਕਾਰਵਾਈ ਕਰੇਗਾ ਇਹ ਤਾਂ ਹੁਣ ਠੇਕੇਦਾਰ ਨਾਲ ਹੀ ਗੱਲ ਕਰਕੇ ਪਤਾ ਲੱਗੇਗਾ ਕਿ ਕਿਉਂ ਉਹਨੂੰ ਠੇਕੇਦਾਰ ਨੇ ਕਿਹਾ ਜਿ- ਜਿਹਦਾ ਬੋਰਡ ਲੱਗਿਆ ਉਹਦੇ ਤੇ ਠੇਕੇਦਾਰ ਦਾ ਨਾਮ ਲਿਖਿਆ ਹੋਏਗਾ ਸਭ ਕੁਝ ਲਿਖਦੇ ਹੀ ਅੱਜ ਕੱਲ ਪ੍ਰਸ਼ਾਸਨ ਨਾਲੋਂ ਪੱਕਾ ਪਤਾ ਲੱਗ ਜਾਏਗਾ ਹੁਣ।
ਹੂੰ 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 ਪਰ ਠੇਕੇਦਾਰ ਤਾਂ ਨਹੀਂ ਸਾਈਕੋ ਹੋਏਗਾ ਉਹਨੂੰ ਤਾਂ ਨੌਲੇਜ ਹੋਏਗੀ ਨਾ ਇਸ ਚੀਜ਼ ਦੀ।
ਥੋੜੀ ਦੇਰ ਹਾਂਜੀ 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 ਉਹੀ ਕਹਿ ਰਹੇ ਨੇ ਪ੍ਰਸ਼ਾਸਨ ਆਪਣੀ ਤਾਂ ਹੀ ਕਾਰਵਾਈ ਕਰ ਰਿਹਾ ਤਾਂ ਹੀ ਉਹਨੂੰ ਅੰਦਰ ਲੈ ਕੇ ਗਏ ਹੋਏ ਨੇ ਉਹਨੂੰ ਅੰਦਰ ਫੜ ਲਿਆ ਹੋਇਆ ਦੱਸੇਗਾ ਕਿ ਮੈਂ ਸਾਈਕੋ ਆ ਠੇਕੇਦਾਰ ਸਾਈਕੋ ਜਿਹੜਾ ਵੀ ਸਾਈਕੋ ਹੁੰਦਾ ਸਾਰਿਆਂ ਦੇ ਸਾਹਮਣੇ ਹੁਣੇ ਕਰਨਗੇ।
ਹੂੰ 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 ਨਹੀਂ ਉਹ ਤਾਂ ਇਹ- ਇਹ ਵੀ ਦੱਸਿਆ ਜਾ ਰਿਹਾ ਕਿ ਉਹਨੇ ਫੋਟੋ ਵੀ ਭੇਜੀ ਸੀ ਕਿ ਠੇਕੇਦਾਰ ਨੂੰ ਠੇਕੇਦਾਰ ਨੇ ਕਿਹਾ ਕਿ ਨਹੀਂ ਜੀ ਪਾੜ ਦਿਓ ਜੀ ਬੋਰਡ ਨੂੰ।
ਇਹ ਚੀਜ਼
ਇਦਾਂ ਦੀ ਕੋਈ ਗੱਲ ਸਾਹਮਣੇ ਆਈ ਹੈ?
ਕਹਿੰਦੇ ਉਹਨੇ ਪਹਿਲੇ ਹੋਰ ਵੀ ਬੋਰਡ ਫਾੜੇ ਆ।
ਨਹੀਂ ਮੈਨੂੰ ਨਹੀਂ ਇਹ ਚੀਜ਼ ਦੀ ਨੌਲੇਜ ਜੇ ਪਾੜੇ ਹੋਣਗੇ ਤੇ ਫਿਰ ਬੋਰਡ ਹੋਰ ਵੀ ਨਜ਼ਰ ਆਣਗੇ ਹੀ। ਤੇ ਸ਼ਾਇਦ ਜੇ ਫਟੇ ਹੋਣਗੇ ਤੇ ਫਿਰ ਤੇ ਉਹਦੇ ਬੰਦੀ ਕਾਰਵਾਈ ਹੋਏਗੀ ਕਿਉਂ ਨਹੀਂ ਹੋਏਗੀ ਕਾਰਵਾਈ?
ਹੂੰ ਹੂੰ ਠੀਕ
ਬਾਅਦ ਆ ਕੇ ਤੁਹਾਨੂੰ ਬਿਆਨ
ਨਹੀਂ ਸਰ ਜਿਹੜੇ ਠੇਕੇਦਾਰ ਦਾ ਨਾਮ ਲਿਆ ਜਾ ਰਿਹਾ ਤੁਹਾਨੂੰ ਪਤਾ ਉਹ ਠੇਕੇਦਾਰ ਕਿੱਥੇ ਦਾ ਸੀਗਾ ਤੇ ਅ, ਕੌਣ ਹੈ ਹਾਂ ਹਾਂ
ਉਹ ਸਾਨੂੰ ਅਸੀਂ ਇਹ ਇਹਦੇ ਤੋਂ ਹੀ ਸੁਣਿਆ ਜੀ ਅਸੀਂ ਤਾਂ ਆ ਕੇ ਪਿਆਰ ਨਾਲ ਪੁੱਛਿਆ ਯਾਰ ਤੂੰ ਗਰੀਬ ਬੰਦਾ ਤੈਨੂੰ ਆਪਾਂ ਕੁਝ ਨਹੀਂ ਕਹਿਣਾ ਸਾਨੂੰ ਦੱਸ ਦੇ ਤੂੰ ਕਿਉਂ ਇਦਾਂ ਕੀਤਾ?
ਹਾਂ
ਉਹ ਕਹਿੰਦਾ ਜੀ ਮੈਨੂੰ ਸ਼ਾਮ ਆਰਟਸ ਵਾਲੇ ਨੇ ਭੇਜਿਆ ਮੈਂ ਉਹਨੂੰ ਫੋਟੋ ਭੇਜੀ ਤੇ ਉਹਨੇ ਕਿਹਾ ਜੀ ਬੋਰਡ ਪਾੜ ਦੀ।
ਹੂੰ
ਅਸੀਂ ਉਹਨੂੰ ਸ਼ਾਮ ਆਰਟਸ ਵਾਲੇ ਨੂੰ ਚਾਹੁੰਦੇ ਹਾਂ ਉਹ ਦੱਸੇ ਉਹਨੇ ਕਿਉਂ ਇਦਾਂ ਕੀਤਾ ਉਹ ਹੁਣ ਪੁਲਿਸ ਜਵਾਬ ਦੇ ਉਹਦੀ ਦੁਕਾਨ ਪ੍ਰਤਾਪ ਬਾਗ ਦੇ ਕੋਲ ਦੱਸੀ ਜਾ ਰਹੀ ਹੈ ਸ਼ਾਮ ਆਰਟਸ ਦੇ ਨਾਮ।
ਹਾਂ ਹੂੰ ਹਾਂ ਉਹ ਜਿਹੜੀ ਦੁਕਾਨ ਹੈ ਕਿੱਥੇ ਕਰਕੇ ਮੌਜੂਦ ਹੈ ਤੁਹਾਨੂੰ? ਤੇ ਉਹਨਾਂ ਨੂੰ ਫੋਨ ਵਗੈਰਾ ਕੀਤਾ ਗਿਆ ਸੀਗਾ?
ਫੋਨ ਉਹਦੇ ਬੰਦ ਹੈ ਜੀ। ਉਸੇ ਬੰਦੇ ਦੇ ਫੋਨ ਤੋਂ 10 ਮਿੰਟ ਬਾਅਦ ਕੀਤਾ ਬੰਦ ਸੀ।
ਤੇ ਘਰ ਵੀ ਉੱਥੇ ਹੀ ਆ ਉਹਨਾਂ ਦੇ ਨਜ਼ਦੀਕ ਕਿਤੇ
ਘਰ ਹਾਂਜੀ ਆਪਾਂ ਹਾਂ ਪੁਲਿਸ ਦੇ ਹਵਾਲੇ ਕਰਤਾ ਹੁਣ ਪੁਲਿਸ ਆਪੇ ਉਹਨੂੰ ਵੈਰੀਫਾਈ ਕਰੇਗੀ।
ਹੂੰ ਠੀਕ।
ਹਾਂਜੀ।
ਇਹ ਸਟੇਟਮੈਂਟ ਦੇ ਰਹੇ ਨੇ ਕਿ ਨਗਰ ਕੀਰਤਨ ਦਾ ਬੋਰਡ ਲੱਗੇ ਹੋਏ ਸੀ। ਇਹ ਕੋਈ ਸ਼ਾਮ ਆਰਟ ਵਾਲ ਦਾ ਅ, ਲੜਕਾ ਹੈਗਾ ਜਿਹਨੇ ਅ, ਆਪਣੇ ਉਹਦੇ ਬੋਰਡ ਫਾੜੇ ਨੇ।
ਡਿਪਟੀ ਸਾਹਿਬ ਉੱਥੇ ਡਮੋਰੀਆ ਪੁਲ ਦੇ ਪਰਮਾਨੈਂਟ ਨਾਕਾ ਵੀ ਲੱਗਾ ਹੁੰਦਾ ਪੁਲਿਸ ਦੀ ਗਸ਼ਤ ਵੀ ਹੁੰਦੀ ਲੇਕਿਨ ਤਾਂ ਵੀ ਧਾਰਮਿਕ ਬੋਰਡ ਫਟਿਆ ਗਿਆ।
ਉਹ ਐਸਾ ਹੈ ਦੇਖੋ ਸੁਣੋ ਸੁਣੋ ਹਮੇਸ਼ਾ ਸਾਰੇ ਸ਼ਹਿਰ ਅ, 'ਚ ਚੱਲਦੀ ਹੈ ਗਸ਼ਤ ਤੇ ਉਹ ਜਿਵੇਂ ਹੀ ਪਤਾ ਲੱਗਿਆ ਇਮੀਡੀਏਟਲੀ ਅਸੀਂ ਪਹੁੰਚ ਗਏ ਜੀ।
ਕਿਉਂਕਿ ਸਮਾਂ ਵੀ ਕੋਈ ਜ਼ਿਆਦਾ ਨਹੀਂ ਰਿਹਾ ਉਹਦੇ। ਲੇਕਿਨ ਡਿਪਟੀ ਸਾਹਿਬ ਜਦੋਂ ਵੀ ਕੋਈ ਅਹ,
ਇੱਕ ਇਮੀਡੀਏਟਲੀ ਦੇਖੋ ਜਦ ਸਾਨੂੰ ਇਨਫੋਰਮੇਸ਼ਨ ਮਿਲੀ ਹੈ, ਨਾਲ ਦੀ ਨਾਲ ਉੱਥੇ ਪਹੁੰਚ ਗਏ।
ਡਿਪਟੀ ਸਾਹਿਬ
ਸਰ ਠੇਕੇਦਾਰ ਦਾ ਪਤਾ ਲੱਗਾ
ਮੈਂ ਦੋ ਤਿੰਨ ਮਿੰਟ ਦੇ ਵਿੱਚ ਸ਼ਹਿਰ
ਡਿਪਟੀ
ਠੇਕੇਦਾਰ ਕੌਣ ਸੀ?
ਪਹੁੰਚ ਗਿਆ
ਸਾਹਿਬ ਹਰ ਵਾਰੀ ਜਦੋਂ ਵੀ ਕੋਈ ਨਗਰ ਕੀਰਤਨ ਹੁੰਦਾ ਹੈ ਜੀ ਬੋਰਡ ਫਾਰਨ ਦਾ ਧਾਰਮਿਕ ਨੂੰ ਲੈ ਕੇ ਅਕਸਰ ਹੀ ਵਿਵਾਦ ਹੁੰਦਾ।
ਦੇਖੋ ਜੀ ਜੋ ਕੋਈ ਇਦਾਂ ਧਾਰਮਿਕ ਭਾਵਨਾ ਨੂੰ ਭੜਕਾਊਗਾ ਉਹ ਤੇ ਬਣਦੀ ਕਾਰਵਾਈ ਹੋਊਗੀ।
ਕੋਈ ਪਤਾ ਲੱਗਾ
ਸਰ ਠੇਕੇਦਾਰ ਦਾ ਪਤਾ ਲੱਗਾ ਹੁਣ ਤੱਕ ਜੀ?
ਬਿਲਕੁਲ ਸਖਤ ਤੋਂ ਸਖਤ ਕਾਰਵਾਈ ਹੋਊਗੀ ਇਹਦੇ ਵਿੱਚ ਕੋਈ ਉਹਦੇ ਨਾਲ ਲਿਹਾਜ਼ ਨਹੀਂ
ਲੇਕਿਨ ਉਹ ਬ- ਬੰਦਾ ਜਿਹੜਾ ਕਾਬੂ ਕੀਤਾ ਉਹਦਾ ਕੀ ਨਾਮ ਆ?
ਇਹ ਹਲੇ ਚੱਲਦਾ ਜੀ ਪ੍ਰਦੀਪ ਹੈ ਜੀ
ਪ੍ਰਦੀਪ ਪ੍ਰਦੀਪ ਪ੍ਰਦੀਪ
ਕੋਈ ਮਾਸਟਰਮਾਈਂਡ ਪਤਾ
ਪ੍ਰਦੀਪ ਚੱਲਦਾ
ਕਿੱਥੇ ਦਾ ਰਹਿਣ ਵਾਲਾ ਸਰ
ਲੱਗਾ ਕੌਣ ਕਰਵਾਉਣ ਵਾਲਾ ਹੈ ਕੋਈ ਆਪ ਸੀਗਾ ਕੀ ਕਾਰਨ ਸੀਗਾ?
ਦੇਖੋ ਜੀ ਜੋ ਲਿਖਵਾ ਰਹੇ ਨੇ ਜੀ ਜੋ ਇਹ ਸਾਨੂੰ ਸਟੇਟਮੈਂਟ 'ਚ ਲਿਖਵਾਉਣਗੇ ਉਹਦੇ ਮੁਤਾਬਕ ਡੀਟੋ ਕਾਰਵਾਈ ਹੋਊਗੀ ਕਿ ਉਹਦੇ ਵਿੱਚ ਫਰਕ ਨਹੀਂ
ਸਰ ਕਿੱਥੇ ਦਾ ਰਹਿਣ ਵਾਲਾ ਕਿੱਥੇ ਦਾ ਵਿਅਕਤੀ
ਕੋਈ ਦੱਸਿਆ ਜਾ ਰਿਹਾ ਕਿ ਕੋਈ ਪ੍ਰਿੰਟਡ ਆਰਟ ਦਾ ਵੀ ਕੋਈ ਸਾਹਮਣੇ ਆ ਰਿਹਾ ਸੀ ਨਾਮ?
ਹਾਂਜੀ ਅਗਰ ਨਾਮ ਹੈ ਤਾਂ ਜ਼ਰੂਰ ਕਾਰਵਾਈ ਹੋਊਗੀ ਕੋਈ ਲੇਡੀ ਥੋੜੀ ਹੈ ਜੀ ਅਗਰ ਕੋਈ ਮਾਹੌਲ ਖਰਾਬ ਕਰ ਰਿਹਾ ਸ਼ਹਿਰ ਦਾ ਕੋਈ ਵੀ ਹੋਇਆ ਬਖਸ਼ਿਆ ਨਹੀਂ
ਨਹੀਂ ਸਰ ਤੁਹਾਨੂੰ ਪਤਾ ਕੌਣ ਹੈ ਕੌਣ ਹੈ ਉਹ ਵਿਅਕਤੀ?
ਕਿੰਨੇ ਜਣੇ ਸੀਗੇ ਉਹ ਇੱਕ ਸੀ ਦੋ ਸੀ ਕਿੰਨੇ?
ਇੱਕ ਲੜਕਾ ਹੀ ਸੀ ਜਿਹੜੇ ਮੌਕੇ ਤੇ ਸੀ ਇਹ ਹਾਲੇ ਵੈਰੀਫਾਈ ਕਰ ਰਹੇ ਹਾਂ ਜੀ ਹਾਲੇ ਨਾਲ ਹੀ ਨੇ ਮੋਹਤਰ ਬੰਦੇ ਬੈਠੇ ਨੇ ਸਾਰੇ ਆਪਣੇ ਜਥੇਬੰਦੀ ਤੇ ਬੈਠ ਕੇ ਅਸੀਂ ਕਾਰਵਾਈ ਉਹ ਸਟੇਟਮੈਂਟ ਲਿਖਾ ਰਹੇ ਹਾਂ ਜੋ ਉਹਦੇ ਵਿੱਚ ਆਊ, ਉਹਦੇ ਮੁਤਾਬਕ ਕਾਨੂੰਨ ਮੁਤਾਬਕ ਪ੍ਰੋਪਰ ਕਾਰਵਾਈ ਹੋ ਰਹੀ ਹੈ ਜੀ।
ਅ, ਡਿਪਟੀ ਸਾਹਿਬ ਕਿੱਥੇ ਦਾ ਬੰਦਾ ਰਹਿਣ ਵਾਲਾ ਜਿਹੜਾ ਇਹ ਅ, ਵਿਅਕਤੀ ਰਾਉਂਡ ਅਪ?